Sukhbir Singh Badal ਹੁਣ ਜਦੋਂ ਬਰਗਾੜੀ ਬੇਅਦਬੀ, ਬਹਿਬਲ ਗੋਲੀ ਕਾਂਡ ਤੋਂ ਲੈ ਕੇ ਹਰ ਗੁਨਾਹ ਕਬੂਲ ਕਰ ਚੁੱਕੇ ਹਨ, ਤਾਂ ਕੀ ਉਹ ਕਾਨੂੰਨੀ ਤੌਰ ਤੇ ਸਜ਼ਾ ਦੇ ਹੱਕਦਾਰ ਹਨ? ਇਸ ਨੂੰ ਲੈ ਕੇ ਚਰਚਾ ਪੰਥਕ ਅਤੇ ਸਿਆਸੀ ਹਲਕਿਆਂ ਵਿੱਚ ਖੂਬ ਹੋ ਰਹੀ ਹੈ। ਸ੍ਰੀ akal takht ਸਾਹਿਬ ਤੋਂ ਜਥੇਦਾਰਾਂ ਵੱਲੋਂ sukhbir singh badal ਤੇ ਅਕਾਲੀ ਲੀਡਰਾਂ ਨੂੰ ਸਜ਼ਾ ਸੁਣਾਈ ਗਈ ਹੈ। ਸਜ਼ਾ ਮਿਲਣ ਤੋਂ ਬਾਅਦ ਸੁਖਬੀਰ ਬਾਦਲ ਤੇ ਅਕਾਲੀ ਲੀਡਰਾਂ ਨੇ ਆਪਣੇ ਆਪਣੇ ਗੁਨਾਹਾਂ ਦੀ ਸਜ਼ਾ ਭੁਗਤਣੀ ਵੀ ਸ਼ੁਰੂ ਕੀਤੀ ਹੋਈ ਹੈ। ਸੁਖਬੀਰ ਬਾਦਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬਰਗਾੜੀ ਗੋਲੀ ਕਾਂਡ ਤੇ ਸਿੱਖਾਂ ਤੇ ਹਮਲੇ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣ ਦਾ ਗੁਨਾਹ ਕਬੂਲਿਆ ਹੈ। ਇਹਨਾਂ ਪੁਲਿਸ ਅਫਸਰਾਂ ਵਿੱਚ ਇੱਕ ਨਾਮ ਸੁਮੇਧ ਸੈਣੀ ਦਾ ਵੀ ਆਉਂਦਾ ਹੈ। ਸੀਨੀਅਰ ਵਕੀਲ ਪ੍ਰਦੀਪ ਸਿੰਘ ਵਿਰਕ ਨੇ ਗੱਲਬਾਤ ਕਰਦਿਆਂ ਕਿਹਾ ਕਿ ਦਾਗੀ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਸੁਮੇਧ ਸੈਣੀ ਨੂੰ ਆਈਜੀ ਤੋਂ ਡੀਜੀ ਰੈਂਕ ਨਾਲ ਨਵਾਜਿਆ ਗਿਆ। ਪਰਮਰਾਜ ਸਿੰਘ ਉਮਰਾਨੰਗਲ ਨੂੰ ਐਸਐਸਪੀ ਰੈਂਕ ਤੋਂ ਆਈਜੀ ਰੈਂਕ ਦਿੱਤਾ ਗਿਆ, ਜਦਕਿ ਦੋਹਾਂ ਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ ਲੱਗੇ ਸਨ। ਅਕਾਲੀ ਸਰਕਾਰ ਵੇਲੇ ਇੱਕ ਅਫਸਰ ਬਲਕਾਰ ਸਿੰਘ ਸਿੱਧੂ ਸੀ, ਜਿਸ ਨੂੰ ਇਹਨਾਂ ਨੇ ਤਰੱਕੀ ਦਿੱਤੀ। ਪਰਮਜੀਤ ਨਾਂ ਦਾ ਇੱਕ ਹੋਰ ਅਫਸਰ ਸੀ, ਜੋ ਹੁਣ ਦਿੱਲੀ ਵਿੱਚ ਸੀਬੀਆਈ ਟਰਾਇਲ ਕੇਸ ਦਾ ਸਾਹਮਣਾ ਕਰ ਰਿਹਾ ਹੈ। ਜੇ ਵੇਖਿਆ ਜਾਵੇ ਤਾਂ ਅਕਾਲੀ ਸਰਕਾਰ ਨੇ ਆਪਣੇ ਸਮੇਂ ਦਾਗੀ ਅਫਸਰਾਂ ਨੂੰ ਇਕੱਲੀ ਤਰੱਕੀ ਹੀ ਨਹੀਂ ਦਿੱਤੀ, ਸਗੋਂ ਉਹਨਾਂ ਨੂੰ ਬਚਾਇਆ ਵੀ। ਪ੍ਰਦੀਪ ਸਿੰਘ ਵਿਰਕ ਦਾ ਕਹਿਣਾ ਹੈ ਕਿ ਜਦੋਂ ਹੁਣ ਸੁਖਬੀਰ ਬਾਦਲ ਨੇ ਮੰਨ ਹੀ ਲਿਆ ਹੈ ਕਿ ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਝੂਠੇ ਪੁਲਿਸ ਮੁਕਾਬਲੇ ਵਿੱਚ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਤਾਂ ਉਹਨਾਂ ਉੱਪਰ ਤੁਰੰਤ ਕਤਲ ਦੇ ਮਾਮਲੇ ਦਰਜ ਹੋਣੇ ਚਾਹੀਦੇ ਹਨ। ਮੈਨੂੰ ਸਰਕਾਰ ਤੇ ਸਰਕਾਰ ਵਿੱਚ ਕੰਮ ਕਰਨ ਵਾਲੇ ਸੀਨੀਅਰ ਪੁਲਿਸ ਅਧਿਕਾਰੀਆਂ ਤੇ ਹੈਰਾਨੀ ਹੈ, ਕਿਉਂ ਨਹੀਂ ਹੁਕਮ ਦਿੱਤੇ ਜਾ ਰਹੇ ਹਨ ਕਿ ਕਿਹੜੇ ਪੁਲਿਸ ਅਫਸਰਾਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ। ਵਕੀਲ ਪ੍ਰਦੀਪ ਸਿੰਘ ਵਿਰਕ ਨੇ ਅੱਗੇ ਗੱਲਬਾਤ ਕਰਦਿਆਂ ਕਿਹਾ ਕਿ ਸੁਖਬੀਰ ਬਾਦਲ ਨੂੰ ਪਤਾ ਹੋਵੇਗਾ ਕਿ ਕਿਹੜੇ ਦਾਗੀ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਉਹ ਨਾਮ ਦੱਸ ਦੇਣ ਤੇ ਕਾਰਵਾਈ ਸ਼ੁਰੂ ਹੋ ਜਾਵੇਗੀ। ਦੂਜੀ ਗੱਲ, ਜੇ ਇਹਨਾਂ ਦੀ ਆਖੀ ਗੱਲ ਗਲਤ ਹੈ ਤਾਂ ਉਹ ਪੁਲਿਸ ਅਫਸਰ ਖੜੇ ਹੋਣ ਜਿਨ੍ਹਾਂ ਵਿਰੁੱਧ ਇਹ ਗੱਲ ਆਖੀ ਗਈ ਹੈ। ਸੁਖਬੀਰ ਬਾਦਲ ਨੂੰ ਹੁਣ ਸੁਮੇਧ ਸੈਣੀ ਨੂੰ ਲੈ ਕੇ ਵੀ ਸੱਚ ਬੋਲ ਦੇਣਾ ਚਾਹੀਦਾ ਹੈ। ਜੇ ਸੁਮੇਧ ਸੈਣੀ ਨੂੰ ਤਰੱਕੀ ਦਿੱਤੀ ਗਈ ਹੈ ਅਤੇ ਮੰਨਦੇ ਹਨ ਕਿ ਉਹਨਾਂ ਨੇ ਝੂਠੇ ਮੁਕਾਬਲੇ ਕੀਤੇ ਹਨ, ਤਾਂ ਕੋਰਟ 'ਚ ਉਹ ਗਵਾਹ ਬਣਨ, ਪਰ ਜੇਕਰ ਉਹ ਮੁੱਕਰਦੇ ਹਨ ਤਾਂ akal takht ਕਾਰਵਾਈ ਕਰੇ। ਦੇਖਿਆ ਜਾਵੇ ਤਾਂ ਉਹ akal takht ਸਾਹਿਬ ਅੱਗੇ ਤਾਂ ਝੂਠ ਨਹੀਂ ਬੋਲਣਗੇ। ਅਦਾਲਤ ਵਿੱਚ ਬਰਗਾੜੀ ਗੋਲੀਕਾਂਡ ਦਾ ਕੇਸ ਚੱਲ ਰਿਹਾ ਹੈ। ਸੁਖਬੀਰ ਬਾਦਲ ਆਪਣਾ ਹਲਫਨਾਮਾ ਦਰਜ ਕਰਵਾ ਦੇਣ। ਜੇ ਸਰਕਾਰ ਇਹਨਾਂ ਕੇਸਾਂ ਦੀ ਜਾਂਚ ਕਰਵਾਉਣਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਵਾਅਦਾ ਮੁਆਫ ਗਵਾਹ ਬਣਨ ਦੀ ਗੱਲ ਕਰੇ, ਜਾਂ ਸਰਕਾਰ ਕਹੇ ਵੀ ਇਹਨਾਂ ਨੇ ਗਲਤੀ ਮੰਨੀ ਹੈ, ਸਾਡਾ ਕੇਸ ਸਾਬਤ ਹੁੰਦਾ ਹੈ। ਵਕੀਲ ਪ੍ਰਦੀਪ ਸਿੰਘ ਵਿਰਕ ਨੇ ਕਿਹਾ ਕਿ ਰੱਬ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਅੱਜ ਗੁਨਾਹਗਾਰਾਂ ਨੂੰ ਸਬਕ ਮਿਲ ਗਿਆ ਹੈ। akal takht ਨੇ ਤਾਂ ਮੁਆਫੀ ਦੇ ਦਿੱਤੀ ਹੈ ਕਿ ਸਿੱਖਾਂ ਦਾ ਗੁੱਸਾ ਸ਼ਾਂਤ ਹੋ ਗਿਆ। ਗੁਰੂ ਜੀ ਦੀ ਬੇਅਦਬੀ ਹੋਈ, ਪਾਠ ਕਰਦੀ ਸੰਗਤ ਤੇ ਗੋਲੀਆਂ ਚਲਾਈਆਂ ਗਈਆਂ। ਗੋਲੀਆਂ ਚਲਾਉਣ ਵਾਲੇ ਪੁਲਿਸ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ, ਜੋ ਉਦੋਂ ਨਹੀਂ ਹੋਈ ਤਾਂ ਹੁਣ ਕਾਰਵਾਈ ਹੋਣੀ ਚਾਹੀਦੀ ਹੈ, ਇਸ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਹਨ।
Digital news channel Sikh News Express ਸਾਲ 2015 ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ QR code ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।